ਰੋਂਦੀ ਕੁਰਲਾਉਂਦੀ ਇਸ ਮਾਂ ਨੇ ਆਪਣੇ ਇਕਲੌਤੇ ਪੁੱਤ ਨੂੰ ਗਵਾਇਆ ਹੈ। ਨਸ਼ੇ ਦੀ ਭੇਂਟ ਇੱਕ ਹੋਰ ਪੰਜਾਬ ਦਾ ਨੌਜਵਾਨ ਚੜ੍ਹਿਆ ਹੈ। Mansa ਜ਼ਿਲ੍ਹੇ ਦੇ ਪਿੰਡ ਕੋਟਰਾ ਦੇ ਰਹਿਣ ਵਾਲੇ ਅਠਾਈ ਸਾਲਾ ਹਰਜਿੰਦਰ ਸਿੰਘ ਦੀ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੋਈ ਹੈ। ਗੁੱਸਾ ਇਸ ਪਰਿਵਾਰ ਤੇ ਪਿੰਡ ਵਾਲਿਆਂ ਦਾ ਸਰਕਾਰ ਤੇ ਨਿਕਲ ਰਿਹਾ ਹੈ।
ਨਸ਼ੇ ਦਾ ਕਾਰਨ ਹੀ ਬਣਿਆ ਜੀ। ਚਿੱਟਾ ਵੀ ਲਾਉਂਦਾ ਸੀ, ਦੂਜੀ ਆ ਕੋਈ ਆਪਦਾ ਕੈਪਸੂਲ ਕੂਪਸੂਲ ਵੀ ਖਾਂਦਾ ਸੀ। ਘਰ ਪੱਟਿਆ ਗਿਆ, ਚੰਗਾ ਭਲਾ ਘਰੋਂ ਗਏਗਾ ਤੇ ਮੈਂ ਹੱਥ ਬੰਨ੍ਹਦੀ, ਕੁ- ਕੁੱਟਮਾਰ ਵੀ ਕਰਦੀ ਸੀ ਜਦੋਂ ਵਾਲਾ ਉਹ ਹੋ ਜਾਂਦਾ। ਮਗਰ ਵੀ ਫਿਰਦੀ ਸੀ, ਸਾਰਾ ਦਿਨ ਵਿਹੀਆਂ 'ਚ ਫਿਰਦੀ ਰਹਿੰਦੀ ਵੀ ਐ ਨਾ ਹੋ ਜੇ।
ਬਹੁਤ ਜ਼ਿਆਦਾ ਨਸ਼ਾ ਹੋ ਰਿਹਾ ਜੀ। ਸਾਡੀ ਤਾਂ ਸਰਕਾਰ ਅੱਗੇ ਹੀ ਬੇਨਤੀ ਹੈ ਜੀ, ਨਸ਼ਾ ਬੰਦ ਕਰਨ, ਕੋਈ ਸਖਤ ਕਾਨੂੰਨ ਹੋਣ। ਕਿਉਂ ਕੱਲਾ ਸੀ ਜੀ ਸਾਡਾ ਸਾਡਾ ਚਲਾ ਗਿਆ, ਇੱਕ ਹੋਰ ਧੀ ਪੁੱਤ ਨਾ ਕਿਸੇ ਦਾ ਮਰੇ ਜੀ। ਇਹਦੇ ਘਰ ਦੇ ਬਹੁਤ ਹਾਲਾਤ ਮਾੜੇ ਨੇ ਜੀ। ਚਿੱਟਾ ਜੀ, ਸਮੈਕ ਜੀ, ਸਨੈਚਰ, ਸ਼ਰਾਬ ਵੀ ਵਿਕ ਰਹੇ ਨੇ, ਸ਼ਰਾਬ ਵਿਕਦਾ ਜੀ ਸੜਕਾਂ ਤੇ, ਮੋੜ ਹਰ ਇੱਕ ਥਾਂ ਵਿਕਦਾ ਜੀ, ਕੋਈ ਕੰਟਰੋਲ ਨਹੀਂ, ਗਲੀ ਗਲੀ ਵਿਕਦਾ ਜੀ। ਸਾਡੀ ਤਾਂ ਇਹੀ ਬੇਨਤੀ ਹੈ ਜੀ, ਕੋਈ ਸਖਤ ਸਖਤ ਕਾਨੂੰਨ ਬਣਾਵੇ ਨਸ਼ੇ ਦੇ। ਤਿਤਲੀਆਂ ਪਾਉ- ਪਾਉਣ ਦਾ ਕੋਈ ਫਾਇਦਾ ਨਹੀਂ। ਸਾਡੇ ਘਰ 'ਚ ਬਹਿਣ ਪੈ ਰਹੇ ਤੂੰ ਤਿਤਲੀਆਂ ਪਾਉਂਦੇ ਫਿਰਦੇ ਨੇ ਜੀ, ਉਹਦਾ ਕੋਈ ਫਾਇਦਾ ਨਹੀਂ।
ਨਹੀਂ, ਪੰਜਵੇਂ ਸੱਤਵੇਂ ਦਿਨ ਸਾਡੇ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ, ਘਰ ਪੱਟੇ ਜਾ ਰਹੇ ਨੇ। ਇਹ ਵੀ ਇਕਲੌਤਾ ਬੇਟਾ ਸੀ ਸਾਡਾ, ਜੋ ਇਹਨਾਂ ਦਾ ਪਿਤਾ ਪਹਿਲਾਂ ਸਰਬੱਤ ਹੋ ਗਿਆ, ਇਹੀ ਇੱਕ ਮਾਂ ਪਿਓ ਦਾ ਸਹਾਰਾ ਸੀ। ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਅੱਗੇ ਤੋਂ ਇਹਦੇ ਵਾਸਤੇ ਕੋਈ ਸਖਤ ਕੰਟਰੋਲ ਕਰਕੇ, ਪ੍ਰਸ਼ਾਸਨ ਨੂੰ ਕਹਿ ਕੇ ਵੀ ਇਹ ਜੋ ਸਰੇਆਮ ਸਾਡੇ ਪਿੰਡਾਂ 'ਚ ਝੋਲਿਆਂ 'ਚ ਨਸ਼ਾ ਵਿਕ ਰਿਹਾ ਹੈ, ਬੱਚੇ ਨਸ਼ੇ ਨਾਲ ਗ੍ਰਸਤ ਹੋ ਰਹੇ, ਨੌਜਵਾਨ ਪੀੜ੍ਹੀ ਸਾਡੀ ਬਿਲਕੁਲ ਖਤਮ ਹੁੰਦੀ ਜਾ ਰਹੀ ਹੈ। ਅਸੀਂ ਬੇਨਤੀ ਕਰਦੇ ਹਾਂ ਭਗਵੰਤ ਮਾਨ ਸਰਕਾਰ ਨੂੰ, ਜੋ ਸਰਕਾਰ 'ਚ ਬਦਲਾਅ ਦੇ ਨਾਂ ਤੇ ਆਈ ਸੀ, ਅੱਜ ਦੇਖੋ ਪੂਰਾ ਖਲਾਰਾ ਪੈ ਰਿਹਾ। ਤੀਜੇ ਚੌਥੇ ਦਿਨ ਹਰ ਇੱਕ ਪਿੰਡ 'ਚ ਇੱਕ ਅਰਥੀ।
ਨਸ਼ਿਆਂ ਵਿਰੁੱਧ ਮੁਹਿੰਮਾਂ ਜੋਸ਼ ਖਰੋਸ਼ ਨਾਲ ਵਿੱਢੀਆਂ ਜਾਂਦੀਆਂ ਨੇ, ਪਰ ਛੇਤੀ ਰਫ਼ਤਾਰ ਮੱਧਮ ਪੈ ਜਾਂਦੀ ਹੈ। ਨਤੀਜਾ ਘਰ ਬਰਬਾਦ ਹੋ ਰਹੇ ਨੇ, ਜਵਾਨ ਪੁੱਤ ਮਰ ਰਹੇ ਨੇ ਤੇ ਪਿੱਛੇ ਰੋਂਦੀਆਂ ਰਹਿ ਜਾਂਦੀਆਂ ਨੇ ਮਾਵਾਂ। Mansa ਤੋਂ Punjab Tak ਦੇ ਲਈ ਇਹ ਖਬਰ ਭੇਜੀ ਹੈ ਅਮਰਜੀਤ ਸਿੰਘ ਨੇ।